ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਨਵੇਂ ਵਿਸ਼ੇ ਦੇ ਨਾਲ। ਮੌਸਮ ਬਦਲਣ ਕੀੜੇ ਮਕੌੜੇ ਨਿਕਲਦੇ ਆ, ਕੋਈ ਹਰਜ ਨਹੀਂ, ਪਰ ਬਿਨਾਂ ਵਜ੍ਹਾ ਅਚਾਨਕ ਘਰ ਵਿੱਚ ਕੀੜੀਆਂ ਜਾਂ ਕੀੜੇ ਮਕੌੜੇ ਦੌੜਦੇ ਦੇਖ ਕੇ ਤੁਸੀਂ ਕਦੀ ਸੋਚਿਆ ਨਹੀਂ ਕਿ ਇਹ ਸਿਰਫ ਕੀੜੇ ਨਹੀਂ ਆ, ਸਗੋਂ ਭਾਗਾਂ ਦੇ ਰਾਜ਼ਦਾਰ ਨੇ? ਸਾਡੇ ਸਦੀਆਂ ਪੁਰਾਣੇ ਗ੍ਰੰਥਾਂ 'ਚ ਜ਼ਿਕਰ ਆਉਂਦਾ ਆ, ਇੱਦਾਂ ਦੇ ਭੇਦ ਲਿਖੇ ਆ, ਇਹਨਾਂ ਨੂੰ ਡਿਫਰੈਂਸ਼ੀਏਟ ਕੀਤਾ ਆ, ਜੋ ਤੁਹਾਡਾ ਭਵਿੱਖ ਤੱਕ ਬਦਲ ਸਕਦੇ ਆ ਕੀੜੇ ਮਕੌੜੇ। ਇਹਨਾਂ ਨੂੰ ਹਲਕੇ 'ਚ ਨਹੀਂ ਲੈਣਾ। ਕੀ ਤੁਸੀਂ ਜਾਣਦੇ ਹੋ ਕਿ ਘਰ ਵਿੱਚ ਆਉਣ ਵਾਲੇ ਕੀੜੇ ਜਾਂ ਮਕੌੜੇ ਜਾਂ ਕਹਿ ਲਓ ਕੀਟ ਪਤੰਗੇ, ਇਹ ਵੀ ਜੋਤਿਸ਼ ਦੇ ਅਨੁਸਾਰ ਚੰਗੇ ਜਾਂ ਮਾੜੇ ਸੰਕੇਤ ਲਿਆਉਂਦੇ ਆ? ਕੁਝ ਗ੍ਰੰਥ ਨੇ, ਖਾਸ ਕਰਕੇ ਮੈਂ ਜ਼ਿਕਰ ਕਰਾਂਗੀ ਸ਼ਕੁਨ ਤੰਤਰ, ਇਹਦੇ ਵਿੱਚ ਇਹਨਾਂ ਘਰ ਵਿੱਚ ਨਿਕਲਦੇ ਕੀੜੇ ਮਕੌੜਿਆਂ ਦੇ ਨਾਲ ਸੰਬੰਧਿਤ ਸ਼ਗਨ ਅਪਸ਼ਗਨਾਂ ਦੀ ਗੱਲ ਕੀਤੀ ਆ, ਇਹਨਾਂ ਦੇ ਚੰਗੇ ਮਾੜੇ ਪ੍ਰਭਾਵਾਂ ਦੀ ਵਿਆਖਿਆ ਕੀਤੀ ਗਈ ਆ। ਅੱਜ ਖਾਸ ਤੌਰ ਤੇ ਮੈਂ ਕੀੜੀਆਂ, ਉਹਨਾਂ ਦੇ ਰੰਗਾਂ ਦੀ ਗੱਲ ਕਰਾਂਗੀ ਤੇ ਕਾਲੇ ਮਕੌੜਿਆਂ ਦੇ ਵੈਦਿਕ ਰਾਜ ਜਾਣਾਂਗੀ ਔਰ ਜੋਤਿਸ਼ ਨਜ਼ਰੀਏ ਤੋਂ ਗੱਲ ਕਰਾਂਗੀ ਕਿ ਇਹਨਾਂ ਵਿੱਚੋਂ ਕਿਹੜੀਆਂ ਕੀੜੀਆਂ ਚੰਗੀਆਂ ਤੇ ਕਿਹੜੀਆਂ ਮਾੜੀਆਂ ਤੇ ਤੁਸੀਂ ਇਹਨਾਂ ਲਈ ਕੀ ਕਰੋ, ਉਪਾਅ ਕੀ ਕਰਨੇ ਨੇ। ਕੀੜੀਆਂ ਜਦੋਂ ਆ ਜਾਣ ਤੁਹਾਡੇ ਘਰ ਲਾਲ, ਮੈਂ ਪਹਿਲਾਂ ਗੱਲ ਕਰਤੀ ਮੌਸਮ ਬਦਲਿਆ, ਕੀੜੇ ਮਕੌੜਿਆਂ ਨੇ ਨਿਕਲਣਾ, ਉਹ ਗੱਲ ਵੱਖਰੀ ਹੈ, ਪਰ ਅਚਨਚੇਤ ਲਾਲ ਕੀੜੀਆਂ ਆ ਜਾਣ ਜਦੋਂ, ਪੁਰਾਤਨ ਗ੍ਰੰਥਾਂ 'ਚ ਜ਼ਿਕਰ ਹੈ ਕਿ ਜਦੋਂ ਲਾਲ ਕੀੜੀਆਂ ਘਰ ਦੇ ਵਿੱਚ ਅਚਾਨਕ ਵੱਧ ਜਾਣ ਤਾਂ ਸਮਝ ਲਓ ਕਲੇਸ਼, ਝਗੜਾ, ਗੁੱਸਾ, ਆਪਸੀ ਜੋ ਗਿਲੇ ਸ਼ਿਕਵੇ, ਨਾਰਾਜ਼ਗੀਆਂ, ਉਸ ਵੱਲ ਇਸ਼ਾਰਾ ਵਧਣੇ ਹੀ ਵਧਣੇ ਨੇ। ਜੇ ਲਾਲ ਕੀੜੀਆਂ ਰਸੋਈ 'ਚ ਨਿਕਲ ਗਈਆਂ ਜਾਂ ਅਨਾਜ ਦੇ ਭੰਡਾਰ ਜਿੱਥੇ ਤੁਸੀਂ ਸਟੋਰ ਕੀਤੇ ਡਰਮਾਂ 'ਚ, ਉਹਦੇ ਨੇੜੇ ਆ ਗਈਆਂ ਨਾ, ਤਾਂ ਮੰਗਲ ਦੋਸ਼ ਦਾ ਪ੍ਰਗਟਾਵਾ ਹੈ। ਨਿਸ਼ਚਿਤ ਹੈ ਕਿ ਮੰਗਲ ਦੋਸ਼ ਪੈਦਾ ਹੋ ਚੁੱਕਾ ਹੈ, ਜਿਸ ਦੇ ਨਾਲ ਖੂਨ ਜਾਂ ਸਿਹਤ ਨਾਲ ਸੰਬੰਧਿਤ ਰੋਗ ਪੈਦਾ ਹੋਣੇ ਸ਼ੁਰੂ ਹੋ ਜਾਣੇ ਆ। ਜਿੰਨੇ ਪਰਿਵਾਰਕ ਜੀ ਹੈ ਉਹਨਾਂ ਵਿੱਚੋਂ ਜਿਹੜਾ ਮੰਗਲ ਦੋਸ਼ ਦਾ ਸ਼ਿਕਾਰ ਹੋ ਗਿਆ, ਜਿਹਦੀ ਇਮਿਊਨਿਟੀ ਵੀਕ ਆ, ਜਿਹਦੀ ਔਰਾ ਨੈਗੇਟਿਵ ਆ। ਇਹਨਾਂ ਲਾਲ ਕੀੜੀਆਂ ਦਾ ਮਾੜਾ ਪੱਖ ਕੀ ਆ? ਦੇਖੋ, ਅਚਨਚੇਤ ਆ ਗਈਆਂ, ਗ੍ਰਹਿ ਕਲੇਸ਼ ਵੱਧ ਜਾਣਾ ਆ, ਪਰਿਵਾਰਾਂ 'ਚ ਅਣਬਣ ਸ਼ੁਰੂ ਹੋ ਗਈ, ਆਪਸ ਦੇ ਵਿੱਚ ਕ੍ਰੋਧ ਬੜਾ ਵੱਧ ਗਿਆ, ਤਾਂ ਤੁਸੀਂ Dr 13 Kaur ਦਾ ਦੱਸਿਆ ਨਾਲ ਹੀ ਇਹ ਉਪਾਅ ਕਰਨਾ ਸ਼ੁਰੂ ਕਰ ਦੇਣਾ। ਮਾਰਨੀਆਂ ਨਹੀਂ ਹੈ ਕੀੜੀਆਂ, ਪਾਪ ਨਹੀਂ ਖੱਟਣਾ। ਮੰਗਲਵਾਰ ਨੂੰ ਤੁਸੀਂ ਥੋੜ੍ਹਾ ਜਿਹਾ ਗੁੜ ਲੈ ਲਓ, ਖਰੀਦਣਾ ਆ, ਜੂਠਾ ਨਹੀਂ ਕਿ ਘਰ ਚਾਹ ਪੀਂਦੇ ਹੋ ਤੇ ਉਹ 'ਚੋਂ ਡੱਬੇ 'ਚੋਂ ਕੱਢੋ ਤੇ ਚਲੋ, ਨਹੀਂ, ਸੁੱਚਮਤਾ ਜ਼ਰੂਰੀ ਹੈ। ਗੁੜ ਲੈ ਲੈਣਾ ਤੇ ਲਾਲ ਕੱਪੜਾ ਥੋੜ੍ਹਾ ਜਿਹਾ ਲੈ ਲਓ, ਅੱਧਾ ਕੁ ਮੀਟਰ, ਉਹਦੇ 'ਚ ਗੁੜ ਰੱਖ ਕੇ ਮੰਦਰ 'ਚ ਚੜ੍ਹਾ ਦਿਓ। ਓਮ ਅੰਗਾਰਕਾਏ ਨਮः ਦਾ ਇੱਕ ਮਾਲਾ ਕੱਢ ਲਈ, ਜਾਪ ਕਰ ਲਿਆ। ਓਮ ਅੰਗਾਰਕਾਏ ਨਮः ਮੰਗਲ ਦਾ ਜਪ ਹੈ, ਬੀਜ ਮੰਤਰ। ਜਦੋਂ ਕਾਲੀਆਂ ਕੀੜੀਆਂ ਦੀ ਗੱਲ ਕਰਾਂ ਤਾਂ ਖਾਣ ਪੀਣ ਦੀਆਂ ਵਸਤਾਂ ਲੈ ਕੇ ਜੇ ਤਾਂ ਉਹ ਬਾਹਰੋਂ ਤੁਹਾਡੇ ਘਰ ਵੱਲ ਨੂੰ ਆ ਰਹੀਆਂ, ਅੰਦਰ ਕਿਤਿਓਂ ਵੀ ਬਾਹਰੋਂ ਅੰਦਰੋਂ ਵੱਲ ਨੂੰ ਆ ਰਹੀਆਂ ਆ, ਤਾਂ ਸਮਝ ਲਓ ਧਨ ਲਾਭ ਦਾ ਇਸ਼ਾਰਾ ਆ, ਖੁਸ਼ਹਾਲੀ ਆਉਣ ਵਾਲੀ ਆ, ਖਜ਼ਾਨੇ ਖੁੱਲ੍ਹੇ ਆ, ਕਿਤੇ ਨਾ ਕਿਤੇ ਪੈਸੇ 'ਚ ਵਾਧਾ ਬਰਕਤ ਹੋਣ ਜਾ ਰਹੀ ਹੈ। ਉਹਨਾਂ ਦੇ ਕੋਲ ਕੋਈ ਵੀ ਖਾਣ ਪੀਣ ਵਾਲੀ ਵਸਤੂ ਉਹਨਾਂ ਦੇ ਕੋਲ ਹੋਵੇ ਜਦੋਂ ਤੁਰੀਆਂ ਆਉਣ ਬਾਹਰੋਂ ਅੰਦਰ ਨੂੰ। ਪਰ ਜੇ ਇਹਨਾਂ ਦਾ ਬਹੁਤ ਵੱਡਾ ਸਮੂਹ ਪਹਿਲਾਂ ਤਾਂ ਘਰ 'ਚ ਸੀ ਕਾਲੀਆਂ ਕੀੜੀਆਂ ਦਾ, ਪਰ ਘਰ ਛੱਡ ਕੇ ਬਾਹਰ ਵੱਲ ਨੂੰ ਤੁਰ ਪਿਆ, ਤਾਂ ਸਮਝ ਲਓ ਪੈਸੇ 'ਚ ਬਹੁਤ ਘਾਟਾ ਪੈਣ ਦਾ ਸੰਕੇਤ ਆ, ਜਾਂ ਕੋਈ ਨਾ ਕੋਈ ਵੱਡਾ ਖਰਚਾ, ਜਿੱਦਾਂ ਕੋਈ ਬਿਮਾਰੀ ਆ ਜਾਏਗੀ, ਦਵਾਈਆਂ ਉਹਦੇ 'ਤੇ ਪੈਸਾ ਖਰਚਣਾ ਪੈ ਸਕਦਾ। ਸੋ ਪੈਸੇ ਦੀ ਬਰਬਾਦੀ ਵੱਲ ਇਸ਼ਾਰਾ ਜੇ ਕਾਲੀਆਂ ਕੀੜੀਆਂ ਪਹਿਲਾਂ ਘਰ ਦੇ ਅੰਦਰ ਸੀ, ਫਿਰ ਹੌਲੀ ਹੌਲੀ ਮਾਈਗ੍ਰੇਟ ਕਰਕੇ ਬਾਹਰ ਨੂੰ ਚਲੀਆਂ ਜਾਣ। ਮੈਂ ਚੰਗਾ ਪੱਖ ਦੱਸਦਾ ਇਹਨਾਂ ਕਾਲੀਆਂ ਕੀੜੀਆਂ ਦਾ। ਕਾਲੀਆਂ ਕੀੜੀਆਂ ਖਾਸ ਤੌਰ 'ਤੇ ਬਹੁਤ ਸ਼ੁਭ ਮੰਨੀਆਂ ਗਈਆਂ ਜੇ ਉਹ ਬਾਹਰੋਂ ਚੀਨੀ ਕਿਤਿਓਂ ਵੀ ਲਿਆਉਣ ਜਾਂ ਅਨਾਜ ਘਰ ਵੱਲ ਨੂੰ ਖਿੱਚ ਕੇ ਲਿਆਉਣ। ਇਹ ਗੱਲਾਂ ਐਵੇਂ ਨਹੀਂ, ਸ਼ਕੁਨ ਤੰਤਰ ਬਹੁਤ ਪੁਰਾਤਨ ਗ੍ਰੰਥ ਹੈ। ਤੁਸੀਂ ਉਪਾਅ ਕੀ ਕਰਨਾ? ਸ਼ੁੱਕਰਵਾਰ ਨੂੰ ਆਟੇ ਦੇ ਥੋੜ੍ਹਾ ਜਿਹਾ ਪਾਣੀ 'ਚ ਦਾ ਛਿੜਕਾ ਕੇ ਨਾ, ਗੋਲੀਆਂ ਜਿਹੀਆਂ ਬਣ ਕੇ, ਉਹ 'ਚ ਚੀਨੀ ਮਿਲਾ ਲਓ। ਥੋੜ੍ਹਾ ਜਿਹਾ ਆਟਾ ਲੈ ਲਓ, ਪਾਣੀ ਦੇ ਛਿੱਟੇ ਮਾਰ ਲਓ, ਉਹਨੇ ਥੋੜ੍ਹਾ ਥੋੜ੍ਹਾ ਜੁੜ ਜਾਣਾ, ਜ਼ਿਆਦਾ ਨਹੀਂ ਉਹਨੂੰ ਘੋਲਣਾ। ਤੁਸੀਂ ਚੀਨੀ ਵਿੱਚ ਮਿਕਸ ਕਰ ਲਓ ਅਤੇ ਕਾਲੀਆਂ ਕੀੜੀਆਂ ਨੂੰ ਪਾ ਦਿਓ। ਠੀਕ ਹੈ ਜੀ। ਇਹਦੇ ਨਾਲ ਕੀ ਹੋਣਾ? ਘਰ ਦੇ ਵਿੱਚ ਸਮਰਿੱਧੀ ਆਏਗੀ, ਬਹੁਤ ਸਾਰੀ ਖੁਸ਼ਹਾਲੀ ਆਏਗੀ। ਅਗਲੀ ਵਾਰੀ ਆ ਗਈ ਭੂਰੀਆਂ ਵੀ ਕੀੜੀਆਂ ਹੁੰਦੀਆਂ, ਬੜੀਆਂ ਲੜਦੀਆਂ, ਚੀਕਾਂ ਕਢਾ ਦਿੰਦੀਆਂ ਜੇ ਲੜ ਪੈਣ ਤਾਂ। ਸ਼ਕੁਨ ਤੰਤਰ 'ਚ ਦਰਜ ਹੈ ਕਿ ਭੂਰੀਆਂ ਕੀੜੀਆਂ ਨੂੰ ਮੱਧਮ ਪ੍ਰਭਾਵ ਵਾਲੀਆਂ ਕੀੜੀਆਂ ਕਿਹਾ ਗਿਆ ਆ। ਜੇ ਕਿਤੇ ਭੂਰੀਆਂ ਕੀੜੀਆਂ ਘਰ ਦੇ ਕੋਣਿਆਂ 'ਚ ਜਾਂ ਪੁਰਾਣਾ ਸਮਾਨ ਹੈ ਉਹਦੇ 'ਚ ਲੱਭ ਪੈਣ ਨਾ ਤੁਹਾਨੂੰ, ਤਾਂ ਇਹ ਇਸ਼ਾਰਾ ਕਰਦੀ ਆ ਪੁਰਾਣੇ ਕਰਜ਼ਿਆਂ ਵੱਲ, ਅਧੂਰੇ ਕੰਮਾਂ ਜਾਂ ਟਾਲ ਮਟੋਲ ਦੇ ਚਿੰਨ੍ਹਾਂ ਵੱਲ। ਨਾ ਚੰਗਾ ਇਹਦਾ ਪ੍ਰਭਾਵ ਆ, ਨਾ ਮਾੜਾ ਆ। ਇਹ ਜਦੋਂ ਨਿਕਲੇ ਹੁਣ ਘਰ 'ਚ ਭੂਰੀਆਂ ਕੀੜੀਆਂ ਤਾਂ ਸਿਰਫ ਵਾਰਨਿੰਗ ਦਿੰਦੀਆਂ ਕਿ ਘਰ ਦੇ ਵਿੱਚ ਕੁਝ ਰੁਕਾਵਟਾਂ ਨੇ ਜਾਂ ਘਰ ਦੇ ਵਿੱਚ ਕੁਝ ਅਣਸੁਲਝੇ ਮਸਲੇ ਹਜੇ ਸੁਲਝਣ ਵਾਲੇ ਨਹੀਂ ਨਜ਼ਰ ਆ ਰਹੇ ਨੇੜ ਭਵਿੱਖ ਵਿੱਚ। ਤੁਸੀਂ ਕੀ ਉਪਾਅ ਕਰੋਗੇ? ਸ਼ੁੱਕਰਵਾਰ ਨੂੰ ਤੁਸੀਂ ਲੈਣੇ ਆ ਚੌਲ, ਥੋੜ੍ਹਾ ਜਿਹਾ ਲੈਣਾ ਦੁੱਧ, ਇਹ ਦੇ ਦੇਣਾ ਕਿਸੇ ਲੋੜਵੰਦ ਗਰੀਬ ਨੂੰ। ਘਰ ਦੀ ਸਫਾਈ ਵੱਲ ਰੱਖੋਗੇ ਧਿਆਨ।
ਕਾਲੇ ਮਕੌੜੇ ਆ ਜਾਂਦੇ ਆ, ਇਹ ਕੀੜੀਆਂ ਸੀ, ਮਕੌੜਿਆਂ ਦੀ ਗੱਲ ਕਰਾਂ। ਪੁਰਾਤਨ ਗ੍ਰੰਥਾਂ 'ਚ ਜ਼ਿਕਰ ਆਉਂਦਾ ਕਿ ਕਾਲੇ ਮਕੌੜਿਆਂ ਨੂੰ ਅਪਸ਼ਗਨ ਮੰਨਿਆ ਗਿਆ। ਜਦੋਂ ਕਾਲੇ ਮਕੌੜੇ ਆ ਗਏ, ਸਮਝ ਲਓ ਕੁਛ ਮਾੜਾ ਹੋਣ ਜਾ ਰਿਹਾ। ਦਰਵਾਜ਼ੇ ਦੇ ਨੇੜੇ ਕਾਲੇ ਮਕੌੜੇ ਆ ਗਏ ਤਾਂ ਸਮਝ ਲਓ ਨੈਗੇਟਿਵ ਤਾਕਤਾਂ ਵਾਲੀਆਂ ਜਿਹੜੀਆਂ ਨਕਾਰਾਤਮਕ ਤਾਕਤਾਂ ਆ, ਉਹ ਆ ਚੁੱਕੀਆਂ, ਤੁਹਾਡੇ ਘਰ ਦੇ ਅੰਦਰ ਐਂਟਰ ਕਰ ਗਈਆਂ। ਚਾਹੇ ਪਰਿਵਾਰਕ ਜੀ ਬਾਹਰ ਗਏ ਹੋ ਆ, ਪਰਫਿਊਮ ਲਾਇਆ ਹੁੰਦਾ ਜਾਂ ਡਰਿੰਕ ਕੀਤੀ ਹੁੰਦੀ ਆ ਜਾਂ ਚਿਕਨ ਖਾਧਾ ਹੁੰਦਾ, ਨਾਲ ਹੀ ਆ ਜਾਂਦੀਆਂ। ਬਸ ਇਹ ਖਿਆਲ ਰੱਖਿਆ ਕਰੋ, ਸਿਆਣੇ ਬਣੋ, ਬਾਹਰ ਹੀ ਪਾਣੀ ਦੇ ਨਾਲ ਹੱਥ ਪੈਰ ਮੂੰਹ ਧੋ ਕੇ ਨਿਕਲੋ, ਥੋੜ੍ਹੇ ਜਿਹੇ ਪਾਣੀ ਦੇ ਛਿੱਟੇ ਆਪਣੇ ਉੱਪਰ ਮਾਰੋ, ਪਰ ਪਾਣੀ ਬਹੁਤ ਪਵਿੱਤਰ ਹੁੰਦਾ, ਨੈਗੇਟਿਵਿਟੀ ਘਟਾਉਂਦਾ। ਸ਼ਨੀ ਦੋਸ਼ ਹੋਵੇ ਤਦ ਇਹ ਆ ਜਾਂਦੀਆਂ, ਜਾਂ ਪਿੱਤਰਾਂ ਦੀ ਅਸੰਤੁਸ਼ਟੀ ਵੱਲ ਇਸ਼ਾਰਾ ਹੁੰਦਾ। ਸੋ ਜਦੋਂ ਕਾਲੇ ਮਕੌੜੇ ਨਿਕਲੇ ਹੋਣ, ਨੈਗੇਟਿਵਿਟੀ, ਸ਼ਨੀ ਦੋਸ਼ ਤੇ ਪਿੱਤਰਾਂ ਦੀ ਅਸੰਤੁਸ਼ਟੀ। ਮਾੜਾ ਪੱਖ ਕੀ ਹੈ ਇਹਨਾਂ ਦਾ? ਬਿਮਾਰੀਆਂ ਦੀ ਸ਼ੁਰੂਆਤ, ਰੋਗਾਂ ਦਾ ਸੰਕੇਤ, ਘਰ ਦੇ ਵਿੱਚ ਭਾਰੀ ਵਾਤਾਵਰਣ, ਹੈਵੀਨੈਸ, ਪਤਾ ਲੱਗ ਜਾਂਦਾ ਵੀ ਕੁਛ ਹੈ, ਮੰਨ ਲਓ ਚੰਗੇ ਭਲੇ ਆ ਪਰ ਬਿਮਾਰ ਫੀਲ ਕਰ ਰਹੇ ਹੋ ਤੁਸੀਂ। ਉਪਾਅ ਕਰ ਦਿਓ, ਕੋਈ ਗੱਲ ਨਹੀਂ, Dr 13 Kaur ਹੈ, ਹੈ ਨਾ। ਸ਼ਨੀਵਾਰ ਨੂੰ ਕਾਲੇ ਤਿਲ ਲੈ ਲਓ ਥੋੜ੍ਹੇ ਜਿਹੇ ਤੇ ਸਰ੍ਹੋਂ ਦਾ ਤੇਲ ਲੈ ਲਓ ਥੋੜ੍ਹਾ ਜਿਹਾ, ਪਿੱਪਲ ਦੇ ਰੁੱਖ ਹੇਠ ਚੁੱਪ ਚਪੀਤੇ ਰੱਖ ਕੇ ਆ ਜਾਓ। ਓਮ ਸ਼ਨਿਸ਼ਚਰਾਏ ਨਮः, ਓਮ ਸ਼ਨਿਸ਼ਚਰਾਏ ਨਮः, 11 ਵਾਰ ਇਸ ਨੂੰ ਜਪ ਲਓ। ਸੋ ਚੰਗੀਆਂ ਕੀੜੀਆਂ ਕਾਲੀਆਂ ਨੇ, ਧਨ ਲਾਭ ਹੁੰਦਾ। ਮਾੜੀਆਂ ਕੀੜੀਆਂ ਗੂੜੀਆਂ ਲਾਲ ਨੇ, ਕਲੇਸ਼ ਲਿਆਉਂਦੀਆਂ ਤੇ ਕਾਲੇ ਮਕੌੜੇ ਅਪਸ਼ਗਨ ਦਾ ਪ੍ਰਤੀਕ ਆ। ਮੱਧਮ ਸੰਕੇਤ ਨਾ ਚੰਗੀਆਂ ਨਾ ਮਾੜੀਆਂ, ਉਹ ਨੇ ਸਾਡੀਆਂ ਭੂਰੀਆਂ ਕੀੜੀਆਂ ਜਿਹੜੇ ਅਧੂਰੇ ਕੰਮਾਂ ਵੱਲ ਇਸ਼ਾਰਾ ਕਰਦੀਆਂ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਘਰ 'ਚ ਕਿਹੜੀਆਂ ਕੀੜੀਆਂ ਜਾਂ ਮਕੌੜੇ ਜਿਹੜੇ ਆ ਬਹੁਤ ਜ਼ਿਆਦਾ ਆਉਂਦੇ ਨੇ। ਇੱਕ ਉਪਾਅ ਕਰ ਲੈਣਾ। ਅਥਰਵ ਵਿੱਚ ਲਿਖਿਆ ਕਿ ਜੇਕਰ ਘਰ 'ਚ ਲਾਲ ਕੀੜੀਆਂ ਜਾਂ ਕਾਲੇ ਮਕੌੜੇ ਵੱਧ ਜਾਣ ਤਾਂ ਸੋਮਵਾਰ ਵਾਲੇ ਦਿਨ ਗੰਗਾ ਜਲ 'ਚ ਕੁਝ ਕਾਲੇ ਤਿਲ ਪਾ ਲਓ, ਘਰ ਦੇ ਚੌਖਟ 'ਤੇ ਛਿੜਕਾ ਦਿਓ। ਇਸ ਨਾਲ ਨੈਗੇਟਿਵਿਟੀ ਜੋ ਕੀੜੀਆਂ ਵੱਲੋਂ ਲਿਆਂਦੀ ਜਾ ਰਹੀ ਉਹ ਦੂਰ ਹੋ ਜਾਏਗੀ ਤੇ ਸ਼ੁਭ ਕੀੜੀਆਂ ਜਿਹੜੀਆਂ ਕਾਲੀਆਂ ਕੀੜੀਆਂ ਉਹਨਾਂ ਦੀ ਗਿਣਤੀ ਤੁਹਾਡੇ ਘਰ 'ਚ ਵੜ ਜਾਏਗੀ, ਵਧੇਗੀ, ਉਹ ਵੜਨਗੀਆਂ ਤੁਹਾਡੇ ਘਰ ਦੇ ਅੰਦਰ। ਉਹਨਾਂ ਦਾ ਨੁਕਸਾਨ ਕੋਈ ਨਹੀਂ, ਉਹਨਾਂ ਨੇ ਤੁਹਾਨੂੰ ਕੀ ਕਹਿਣਾ, ਉਹ ਆਪਣੇ ਆਪ 'ਚ ਮਸਤ ਰਹਿੰਦੀਆਂ, ਕੁਦਰਤ ਹੈ। ਤਾਂ ਹੁਣ ਤੁਸੀਂ ਜਾਣ ਲਿਆ ਕਿ ਛੋਟੇ ਕੀੜੇ ਵੀ ਤੁਹਾਡੀ ਕਿਸਮਤ ਦੇ ਰਾਜ਼ ਖੋਲ੍ਹਦੇ ਆ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। Dr 13 Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਵਾਂ ਹਾਈਪ ਆਪਸ਼ਨ ਆਇਆ ਹੋਇਆ, ਕੋਈ ਨਹੀਂ ਦਬਦਾ, ਆਪਸ਼ਨ ਪ੍ਰੈਸ ਕਰ ਦਿਆ ਕਰੋ, ਤਿੰਨ ਵੀਡੀਓਜ਼ ਤੇ ਕਰ ਸਕਦੇ ਹੋ, ਤੁਹਾਡਾ ਮੁੱਲ ਨਹੀਂ ਲੱਗਦਾ। ਬਸ ਮੇਰਾ ਕੰਟੈਂਟ ਜਿਹੜਾ ਉਹ ਕਿਸੇ ਗਿਣਤੀ 'ਚ ਆ ਜਾਏਗਾ ਕਿ ਮੈਂ ਮਿਹਨਤ ਕਰਕੇ ਤੁਹਾਨੂੰ ਕੰਟੈਂਟ ਦਿੰਦੀ ਹਾਂ। ਮਿਲਾਂਗੇ ਕੱਲ੍ਹ ਨਵੇਂ ਵਿਸ਼ੇ ਨਾਲ। Till then, bye bye.